ਇਹਨਾਂ ਜੇ ਮੈਨੂੰ ਉਹ ਪ- ਆਪਣੇ ਆਸ਼ੀਰਵਾਦ ਦਿੰਦੇ ਹੈ ਤਾਂ ਮੈਂ ਇਸੇ ਤਰੀਕੇ ਨਾਲ ਆਪਣੇ ਸ਼ਹਿਰ ਦੀ ਸੇਵਾ ਕਰਦਾ ਰਹਾਂ। ਇਸੇ ਜੇ ਪਰਮਾਤਮਾ ਨੇ ਮੈਨੂੰ ਕੀਤਾ ਕਿ ਨਹੀਂ ਕੀਤਾ, ਇਹਨਾਂ ਵਿੱਚ ਨਾ ਜਾਂਦਾ ਹੋਇਆ ਮੈਂ ਸਿਰਫ ਆਪਣੇ ਵੋਟਰਾਂ ਮੂਹਰੇ ਇਹੀ ਅਪੀਲ ਕਰਦਾ ਹਾਂ ਕਿ ਤੁਸੀਂ ਸਾਡੇ ਪੈਨਲ ਨੂੰ ਔਰ ਮੈਨੂੰ ਵਿਪਨ ਚੰਦਰ ਗੈਂਦ ਨੂੰ ਜਿਹੜਾ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅਸੀਂ ਮਿਲਵਾਨ ਜਾ ਰਹੇ ਹਾਂ ਏਐਸ ਮੈਨੇਜਮੈਂਟ ਚੋਣਾਂ ਅ, ਸੰਬੰਧੀ ਜਿਹੜੇ ਕੈਂਡੀਡੇਟ ਨੇ, ਉਮੀਦਵਾਰ ਨੇ, ਵਿਪਨ ਚੰਦਰ ਗੈਨ, ਪ੍ਰਸਿੱਧ ਸਮਾਜ ਸੇਵੀ ਵਿਪਨ ਚੰਦਰ ਗੈਨ ਜੀ, ਨਮਸਕਾਰ ਜੀ।
ਨਮਸਕਾਰ ਜੀ, ਮੈਂ ਓਮਕਾਰ ਸੇਤੀਆ ਜੀ ਦਾ ਅਤੇ ਤੇਜਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਇਸ ਮੌਕੇ ਤੇ ਆਪਣੇ ਚੈਨਲ 'ਚ ਆਪਣੇ ਵਿਚਾਰ ਰੱਖਣ ਦਾ ਟਾਈਮ ਦਿੱਤਾ। ਮੈਂ ਆਪਣੇ ਵੋਟਰਾਂ ਨੂੰ ਜਾਣੂ ਕਰਾਉਣਾ ਚਾਹੁੰਦਾ ਹਾਂ, ਮੇਰਾ ਨਾਮ ਵਿਪਨ ਚੰਦਰ ਗੈਂਦ, ਕਾਫੀ ਅਰਸੇ ਤੋਂ ਮੈਂ ਪਬਲਿਕ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ ਹਾਂ ਅਤੇ ਮੈਂ ਆਪਣੇ Khanna ਦੇ ਵਿੱਚ ਵੀ ਕਈ ਸੰਸਥਾਵਾਂ ਦੇ ਨਾਲ ਤਨ ਮਨ ਧਨ ਦੇ ਨਾਲ ਜੁੜਿਆ ਹੋਇਆ ਹਾਂ।
ਹਾਂਜੀ।
ਸਭ ਤੋਂ ਪਹਿਲਾਂ ਮੈਂ ਰਾਮਦੁਆਰ ਮੰਦਿਰ, ਸ਼੍ਰੀ ਰਾਮ ਮੰਦਿਰ ਜੀਰਨੋਦਵਾਰ ਸਮਿਤੀ ਦਾ ਵਾਈਸ ਚੇਅਰਮੈਨ ਹਾਂ।
ਹਾਂਜੀ।
ਉਸ ਤੋਂ ਬਾਅਦ ਪ੍ਰਭੂ ਸ਼੍ਰੀ ਰਾਮਲੀਲਾ ਕਮੇਟੀ ਦਾ ਮੈਂ ਚੇਅਰਮੈਨ ਹਾਂ। ਉਸ ਤੋਂ ਬਾਅਦ ਮੈਂ ਜਿਹੜੀ ਆਪਣੀ ਸੰਸਥਾ ਹੈ ਰੈਡੀਮੇਡ ਗਾਰਮੈਂਟ ਐਸੋਸੀਏਸ਼ਨ ਖੰਨੇ ਦਾ ਪਿਛਲੇ ਵੀਹ ਸਾਲ ਤੋਂ ਪ੍ਰਧਾਨ ਚੱਲਿਆ ਆ ਰਿਹਾ ਹਾਂ। ਔਰ ਅਸੀਂ ਹੀ ਸਾਰਿਆਂ ਨੇ ਮਿਲ ਕੇ ਪਹਿਲੀ ਵਾਰੀ ਸਾਨੂੰ ਜਿਹੜੀ ਪੰਜਾਬ ਦੇ ਵਿੱਚ ਅੱਜ ਤੱਕ ਕਦੇ ਰੈਡੀਮੇਡ ਐਸੋਸੀਏਸ਼ਨ ਨਹੀਂ ਬਣੀ, ਔਰ ਸਾਡੀ ਅਗਵਾਈ ਹੇਠ ਉਹ ਸਾਰੇ ਪੰਜਾਬ ਦੇ ਵਿੱਚ ਇੱਕ ਐਸੋਸੀਏਸ਼ਨ ਬਣੀ ਜਿਹਦਾ ਨਾਂ ਰੱਖਿਆ ਪੰਜਾਬ ਰੈਡੀਮੇਡ ਗਾਰਮੈਂਟ ਐਸੋਸੀਏਸ਼ਨ। ਉਹਦਾ ਮੈਂ ਵਾਈਸ ਪ੍ਰਧਾਨ ਹਾਂ ਔਰ ਫਾਊਂਡਰ ਮੈਂਬਰ ਹਾਂ। ਔਰ ਮੈਂ ਪੰਜਾਬ ਸਟੇਟ ਦੇ ਵਿੱਚ ਸਟੇਟ ਦਾ ਸੈਕਟਰੀ ਤੌਰ ਤੇ ਭਾਰਤੀ ਜਨਤਾ ਪਾਰਟੀ ਤਰਫ ਤੋਂ ਵਪਾਰ ਸੈੱਲ ਦਾ ਸਟੇਟ ਸੈਕਟਰੀ ਹੋਣ ਦੇ ਨਾਤੇ ਕੰਮ ਕਰ ਰਿਹਾ ਹਾਂ। ਪਿਛਲੇ ਮੇਰੀ ਇਹ ਦੂਸਰੀ ਟਰਮ ਹੈ, ਪਿਛਲੇ ਮੈਂ ਛੇ ਸਾਲ ਤੋਂ ਸੈਕਟਰੀ ਦਾ ਕੰਮ ਪੰਜਾਬ ਦੇ ਵਿੱਚ ਕਰਦਾ ਆ ਰਿਹਾ ਹਾਂ ਅਤੇ ਮੈਂ ਸ਼ਹਿਰ ਦੀਆਂ ਕਈ ਹੋਰ ਵੀ ਸੰਸਥਾਵਾਂ ਦਾ ਵਿੱਚ ਮੈਂਬਰ ਹਾਂ। ਅਤੇ ਮੇਰਾ ਸ਼ੌਕ ਹੁੰਦਾ ਹੈਗਾ ਕਿ ਜੋ ਪਰਮਾਤਮਾ ਨੇ ਮੈਨੂੰ ਅਸੀਮ ਸ਼ਕਤੀ ਦਿੱਤੀ ਹੈ, ਉਸ ਸ਼ਕਤੀ ਨਾਲ ਮੈਂ ਲੋਕਾਂ ਦਾ ਸੁਧਾਰ ਕਰ ਸਕਾਂ, ਲੋਕਾਂ ਦੀ ਸੇਵਾ ਕਰ ਸਕਾਂ, ਪਬਲਿਕ ਦੇ ਹਰ ਔਖੇ ਵੇਲੇ ਨਾਲ ਖੜ੍ਹੇ ਹੋ ਸਕਾਂ। ਇਹਨਾਂ ਜੇ ਮੈਨੂੰ ਉਹ ਪ- ਆਪਣੇ ਆਸ਼ੀਰਵਾਦ ਦਿੰਦੇ ਹੈ ਤਾਂ ਮੈਂ ਇਸੇ ਤਰੀਕੇ ਨਾਲ ਆਪਣੇ ਸ਼ਹਿਰ ਦੀ ਸੇਵਾ ਕਰਦਾ ਰਹਾਂ। ਇਸੇ ਜੇ ਪਰਮਾਤਮਾ ਨੇ ਮੈਨੂੰ ਜਿੰਨੀ ਕੁ ਸਾਮਰਥ ਦਿੱਤਾ ਹੈਗਾ, ਮੇਰਾ ਹੁਣ ਸਕੂਲਾਂ ਕਾਲਜਾਂ ਦੇ ਕੰਨੀ ਬੜਾ ਝੁਕਾਅ ਹੈ ਸੀਗਾ ਕਾਫੀ ਅਰਸੇ ਤੋਂ। ਪਿਛਲੀ ਵਾਰੀ ਮੈਂ ਕੁਛ ਨੋਮੀਨਲ ਵੋਟਾਂ ਤੇ ਪਿੱਛੇ ਰਹਿ ਗਿਆ ਸੀਗਾ। ਮੈਨੂੰ ਉਮੀਦ ਹੈ ਮੇਰੇ ਵੋਟਰ ਐਤਕੀਂ ਮੈਨੂੰ ਪੂਰੀ ਜ਼ਰੂਰਤ ਜ਼ੋਰ ਲਾ ਕੇ ਮੈਨੂੰ ਸਪੋਰਟ ਕਰਨਗੇ ਔਰ ਮੈਨੂੰ ਸਫਲ ਬਣਾਉਣਗੇ। ਮੈਂ ਕਿਸੇ ਨੇ ਕੀ ਕੀਤਾ ਕੀ ਨਹੀਂ ਕੀਤਾ ਇਹਨਾਂ ਵਿੱਚ ਨਾ ਜਾਂਦਾ ਹੋਇਆ ਮੈਂ ਸਿਰਫ ਆਪਣੇ ਵੋਟਰਾਂ ਮੂਹਰੇ ਇਹੀ ਅਪੀਲ ਕਰਦਾ ਹਾਂ ਕਿ ਤੁਸੀਂ ਸਾਡੇ ਪੈਨਲ ਨੂੰ ਔਰ ਮੈਨੂੰ ਵਿਪਨ ਚੰਦਰ ਗੈਂਦ ਨੂੰ, ਜਿਹੜਾ ਮੇਰਾ ਛੇ ਨੰਬਰ ਹੈ, ਇੱਕ ਵਾਰ ਮੈਨੂੰ ਕੰਮ ਕਰਨ ਦਾ ਮੌਕਾ ਦਿਓ। ਤੁਸੀਂ ਇਹ ਦੇਖੋਗੇ ਕਿ ਤੁਹਾਨੂੰ ਜੋ ਵੀ ਕੀਤਾ ਨਹੀਂ ਕੀਤਾ, ਜੋ ਅੱਜ ਪੋਜੀਸ਼ਨ ਹੈ ਸਕੂਲਾਂ ਤੇ ਕਾਲਜਾਂ ਦੀ, ਉਹਦੀ ਇੱਕ ਤੁਹਾਨੂੰ ਫੋਟੋ ਖਿੱਚ ਕੇ ਭੇਜਾਂਗਾ। ਅਗਰ ਮੇਰੇ ਹਿੱਸੇ ਕੋਈ ਵੀ ਸਕੂਲ ਆਉਂਦਾ ਹੈਗਾ, ਉਹਦੀ ਮੈਂ ਤੁਹਾਨੂੰ ਫੋਟੋ ਖਿੱਚ ਕੇ ਭੇਜਾਂਗਾ। ਉਸ ਤੋਂ ਛੇ ਮਹੀਨੇ ਬਾਅਦ ਜਿਹੜਾ ਮੈਂ ਉਸ ਸੰਸਥਾ 'ਚ ਕੰਮ ਕੀਤਾ ਹੈਗਾ, ਉਹਦੀ ਮੈਂ ਤੁਹਾਨੂੰ ਇੱਕ ਰਿਪੋਰਟ ਖਿੱਚ ਕੇ ਜ਼ਰੂਰ ਭੇਜਾਂਗਾ, ਤਾਂ ਕਿ ਮੇਰੇ ਵੋਟਰਾਂ ਨੂੰ ਇਹ ਵਿਸ਼ਵਾਸ ਹੋਵੇ ਕਿ ਵਿਪਨ ਚੰਦਰ ਗੈਂਦ ਇੱਕ ਸਹੀ ਦਿਸ਼ਾ 'ਚ ਕੰਮ ਕਰ ਰਿਹਾ ਹੈ। ਔਰ ਤੁਹਾਡੇ ਸੁਝਾਅ ਵੀ ਲਊਂਗਾ ਤਾਂ ਕਿ ਮੇਰਾ ਮੈਨੂੰ ਮੈਨੂੰ ਡੇ ਬਾਈ ਡੇ ਇਹ ਦੱਸਦੇ ਰਹਿਣ, ਅਸੀਂ ਕਿਸੇ ਗਲਤ ਦਿਸ਼ਾ 'ਤੇ ਨਾ ਚੱਲਦੇ ਹੋਈਏ। ਮੈਂ ਇਹਨਾਂ ਲਫ਼ਜ਼ਾਂ ਨਾਲ ਆਪਣੇ ਵੋਟਰਾਂ ਮੂਹਰੇ, ਆਪਣੇ ਸਪੋਰਟਰਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਸਾਨੂੰ ਇੱਕ ਵਾਰ ਕੰਮ ਕਰਨ ਦਾ ਮੌਕਾ ਦਿਓ। ਤੁਸੀਂ ਸਾਰਿਆਂ ਨੂੰ ਬਹੁਤ ਕੰਮ ਕਰਨ ਦੇ ਮੌਕੇ ਦਿੱਤੇ ਨੇ। ਸਾਡੀ ਪਾਲਿਸੀਆਂ, ਸਾਡੀਆਂ ਪਲੈਨਿੰਗਾਂ ਡਿਫਰੈਂਟ ਨੇ ਸਾਰੇ ਸ਼ਹਿਰ ਨਾਲੋਂ। ਮੈਂ ਇਸੇ ਕਰਕੇ ਸਾਰਿਆਂ ਮੂਹਰੇ ਬੇਨਤੀ ਕਰਦਾ, ਛੇ ਮਹੀਨੇ ਦਾ ਟਾਈਮ, ਛੇ ਮਹੀਨੇ ਬਾਅਦ ਤੁਹਾਨੂੰ ਮੈਂ ਰਿਜ਼ਲਟ ਦਊਂਗਾ, ਜਿਹੜੀ ਵੀ ਸੰਸਥਾ ਮੈਨੂੰ ਸੇਵਾ ਕਰਨ ਦਾ ਮੇਰਾ ਪੈਨਲ ਮੈਨੂੰ ਇਜਾਜ਼ਤ ਦਊਗਾ। ਇਹਨਾਂ ਲਫ਼ਜ਼ਾਂ ਨਾਲ ਮੈਂ ਤੁਹਾਡਾ ਸਾਥੀ ਵਿਪਨ ਚੰਦਰ ਗੈਂਦ, ਨਮਸਕਾਰ, ਜੈ ਹਿੰਦ।
ਤੁਸੀਂ ਹੁਣੇ ਅ, ਸਮਾਜ ਸੇਵੀ, ਪ੍ਰਸਿੱਧ ਸਮਾਜ ਸੇਵੀ ਵਿਪਨ ਚੰਦਰ ਗੈਂਦ ਜੀ, ਉਹਨਾਂ ਨਾਲ ਅ, ਤੁਸੀਂ ਉਹਨਾਂ ਦੇ ਵਿਚਾਰ ਸੁਣੇ ਔਰ ਇਹ ਅ, ਇਹਨਾਂ ਦਾ ਕਾਰਡ ਹੈ ਜੀ, ਛੇ ਨੰਬਰ ਤੋਂ ਵੋਟਾਂ ਇਹ ਮੰਗ ਰਹੇ ਨੇ ਔਰ।